ਸਬ ਡਵੀਜ਼ਨ ਪਾਤੜਾਂ ਅਧੀਨ ਆਉਣ ਵਾਲੇ ਏਰੀਏ ਦੇ ਵਿੱਚ ਵੱਡੀਆਂ ਵੱਡੀਆਂ ਕਲੋਨੀਆਂ ਕੱਟ ਰਹੀਆਂ ਨੇ। ਕਰੋੜਾਂ ਰੁਪਏ ਦਾ ਜਿਹੜਾ ਟੈਕਸ ਵੀ ਸ਼ਾਇਦ ਹੋ ਸਕਦਾ ਨਗਰ ਕੌਂਸਲ ਨੂੰ ਜਾਂਦਾ ਹੋਊਗਾ ਔਰ ਜਿਹੜੇ ਉਹਨਾਂ ਦੀ ਮਨਜ਼ੂਰੀ ਵੀ ਕਿਸੇ ਪਾਸੋਂ ਲਈ ਹੋਊਗੀ, ਜਿੱਥੇ ਪਾਤੜਾਂ ਸ਼ਹਿਰ ਅੰਦਰ ਵੱਡੀ ਤਾਦਾਦ ਦੇ ਵਿੱਚ ਲੱਖਾਂ ਰੁਪਏ, ਕਰੋੜਾਂ ਰੁਪਏ ਲੱਗੇ ਹੋਏ ਨੇ ਔਰ ਜਿਹੜੇ ਕਿ ਡੀਲਰ, ਪ੍ਰਾਪਰਟੀ ਡੀਲਰ ਵੀ ਉਹ ਅਰਬਾਂ ਰੁਪਏ ਕਮਾ ਰਹੇ ਨੇ। ਉਹਨਾਂ ਦੇ ਬਦੌਲਤ ਇੱਥੇ ਪਾਤੜਾਂ ਸ਼ਹਿਰ ਅੰਦਰ ਕਲੋਨੀਆਂ ਬਹੁਤ ਵੱਡੀ ਤਾਦਾਦ ਦੇ ਵਿੱਚ ਕੱਟੀਆਂ ਹੋਈਆਂ ਨੇ, ਜਿਹੜੀਆਂ ਨਗਰ ਕੌਂਸਲ ਦੇ ਅਧੀਨ ਆਉਂਦੀਆਂ ਨੇ। ਇਸ ਤੋਂ ਪਹਿਲਾਂ ਕਈ ਥਾਵਾਂ ਤੇ ਕਈ ਕਲੋਨੀਆਂ ਦੇ ਵਿੱਚ ਬੋਰਡ ਵੀ ਲੱਗੇ ਸੀ ਕਿ ਇੱਥੇ ਅਣਅਧਿਕਾਰਿਤ ਕਲੋਨੀਆਂ ਜਿਹੜੀਆਂ ਉਹ ਨਾ ਕੱਟੀਆਂ ਜਾਣ, ਪਰ ਉਹ ਸ਼ਾਇਦ ਹੋ ਸਕਦਾ ਅੱਜ ਤਕਰੀਬਨ ਇੱਥੇ ਹਰ ਇੱਕ ਪਾਸੇ ਚਾਰ ਚੁਫੇਰੇ ਪਾਤੜਾਂ ਦੇ ਦੇਖਣ ਨੂੰ ਮਿਲ ਰਿਹਾ ਹੈ ਕਿ ਵੱਡੇ ਵੱਡੇ ਜਿਹੜੇ ਕਿ ਖੇਤੀ ਦੇ ਪ੍ਰੋਡਕਟ ਸੀ, ਉਹਨਾਂ ਨੂੰ ਫੇਲ ਕਰਕੇ ਉੱਥੇ ਉਹਨਾਂ ਦੇ ਵਿੱਚ ਵੀਹ ਵੀਹ ਤੀਹ ਤੀਹ ਕਿੱਲਿਆਂ ਦੇ ਵਿੱਚ, ਚਾਰ ਚਾਰ ਕਿੱਲਿਆਂ ਦੇ ਵਿੱਚ ਉੱਥੇ ਕਲੋਨੀਆਂ ਕੱਟੀਆਂ ਗਈਆਂ ਨੇ, ਜਿਹੜੀਆਂ ਦੇ ਪਲਾਟ ਕਾਫੀ ਜ਼ਿਆਦਾ ਮਹਿੰਗੇ ਮੁੱਲ ਦੇ ਨੇ ਔਰ ਚੰਡੀਗੜ੍ਹ ਚੰਡੀਗੜ੍ਹ ਵਰਗੀ ਫੈਸਿਲਿਟੀ ਹੀ ਦਿਖਾਈ ਗਈ ਹੈ। ਪਰ ਸ਼ਹਿਰ ਅੰਦਰ ਜਿਹੜੀ ਨੈਸ਼ਨਲ ਹਾਈਵੇ ਲੰਘ ਰਿਹਾ ਔਰ ਮੇਨ ਬਾਜ਼ਾਰ ਹੈ, ਉੱਥੇ ਕਿਸੇ ਤਰ੍ਹਾਂ ਦੀ ਕੋਈ ਫੈਸਿਲਿਟੀ ਨਹੀਂ ਦੇਖਣ ਨੂੰ ਮਿਲੂਗੀ ਤੁਹਾਨੂੰ। ਸ਼ਹਿਰ ਅੰਦਰ ਜਿਹੜਾ ਕਿ ਨਗਰ ਕੌਂਸਲ ਵੱਲੋਂ ਕਰੋੜਾਂ ਰੁਪਏ ਲੈਣ ਵਾਲੇ, ਜਿਹੜੇ ਲੱਖਾਂ ਰੁਪਏ ਤਨਖਾਹ ਲੈਂਦੇ ਜਿਹੜੇ ਅਧਿਕਾਰੀ, ਉਹ ਵੀ ਕੋਈ ਨਜ਼ਰ ਨਹੀਂ ਆਊਗਾ। ਪਾਤੜਾਂ ਸ਼ਹਿਰ ਅੰਦਰ ਜਿਹੜੇ ਕਾਰਜ ਸਾਧਕ ਅਫਸਰ ਨੇ ਉਹ ਵੀ ਨਹੀਂ ਹੈਗੇ ਔਰ ਜਿਹੜੇ ਕਿ ਜੇਈ ਵੀ ਨਹੀਂ ਹੈਗੇ ਔਰ ਸ਼ਹਿਰ ਅੰਦਰ ਕਿਸੇ ਤਰ੍ਹਾਂ ਦੀ ਕੋਈ ਵੀ ਦੇਖ ਰੇਖ ਕਰਨ ਵਾਸਤੇ ਕਿਸੇ ਤਰ੍ਹਾਂ ਦਾ ਕੋਈ ਇੱਥੇ ਇਲਾਕੇ ਦੇ ਅੰਦਰ ਕੋਈ ਐਸਾ ਅਧਿਕਾਰੀ ਨਹੀਂ ਹੈਗਾ ਕਿ ਜਿਹੜਾ ਸ਼ਹਿਰ ਅੰਦਰ ਕਿਸੇ ਵੀ ਤਰ੍ਹਾਂ ਦੀ ਕੋਈ ਨਜਾਇਜ਼ ਕਬਜ਼ਾ ਕੀਤਾ ਹੋਵੇ, ਨੈਸ਼ਨਲ ਹਾਈਵੇ ਉੱਤੇ ਕੀਤਾ ਹੋਵੇ ਜਾਂ ਸ਼ਹਿਰ ਅੰਦਰ ਲਾਈਟਾਂ ਬੰਦ ਹੋਣ ਜਾਂ ਸੜਕ ਦੇ ਉੱਤੇ ਲੋਕਾਂ ਨੇ ਕੂੜਾ ਸੁੱਟਿਆ ਹੋਵੇ, ਉਹਨਾਂ ਦੀ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋ ਰਹੀ। ਔਰ ਇਹ ਦੇਖਣ ਵਾਲੀ ਗੱਲ ਹੈ ਕਿ ਸ਼ਹਿਰ ਅੰਦਰ ਜਿਸ ਤਰ੍ਹਾਂ ਹਾਲਾਤ ਬਣੇ ਹੋਏ ਨੇ, ਪਰ ਦੂਜੇ ਪਾਸੇ ਕੁਛ ਮਿਲੀ ਭੁਗਤ ਲੱਗਦੀ ਆ ਜਾਂ ਕਿਸੇ ਤਰ੍ਹਾਂ ਦਾ ਕੋਈ ਮੰਜ਼ਰ ਸ਼ਹਿਰ ਅੰਦਰ ਹੋਊਗਾ ਕਿ ਜਿਹਦੇ ਆਧਾਰ ਤੇ ਇੱਥੋਂ ਸ਼ਹਿਰ ਨੂੰ ਹਾਲਾਤ ਡਾਵਾਂਡੋਲ ਕੀਤੇ ਹੋਏ ਨੇ ਔਰ ਕੂੜਾ ਸੜਕਾਂ ਦੇ ਉੱਤੇ ਲੋਕ ਸੁੱਟਣ ਨੂੰ ਮਜਬੂਰ ਹੋਏ ਪਏ ਨੇ। ਘਰਾਂ ਦੇ ਵਿੱਚ ਵੀ ਕੂੜੇ ਦੇ ਢੇਰ ਲੱਗੇ ਹੋਏ ਨੇ ਔਰ ਨੈਸ਼ਨਲ ਹਾਈਵੇ ਦੇ ਉੱਤੇ ਲਾਈਟਾਂ ਵੀ ਬਿਲਕੁਲ ਗੁੱਲ ਕੀਤੀਆਂ ਹੋਈਆਂ ਨੇ ਸ਼ਹਿਰ ਦੇ ਮੇਨ ਬਾਜ਼ਾਰ ਦੇ ਵਿੱਚ। ਅਸੀਂ ਤੁਹਾਨੂੰ ਦਿਖਾਵਾਂਗੇ ਇਸ ਵਕਤ ਦਾ ਜਿਹੜਾ ਪ੍ਰਤੱਖ ਨਜ਼ਾਰਾ, ਕਿਸ ਕਦਰ ਇੱਥੇ ਪਾਤੜਾਂ ਸ਼ਹਿਰ ਦੇ ਹਾਲਾਤ ਬਣੇ ਹੋਏ ਨੇ ਔਰ ਜਿਹੜੇ ਅਧਿਕਾਰੀ ਨੇ, ਨਗਰ ਕੌਂਸਲ ਲਾ ਲਓ ਜਾਂ ਹੋਰ ਵੀ ਕੋਈ ਇੱਥੇ ਅਧਿਕਾਰੀ ਨੇ, ਉਹਨਾਂ ਦੇ ਵੀ ਕੋਈ ਨਜ਼ਰਾਂ ਦੇ ਸਾਹਮਣੇ ਨਹੀਂ ਆ ਰਿਹਾ। ਨੈਸ਼ਨਲ ਹਾਈਵੇ ਦੇ ਉੱਤੇ ਇਹਨਾਂ ਦਾ ਕੌਣ ਜ਼ਿੰਮੇਵਾਰ ਹੋਵੇਗਾ? ਪ੍ਰਸ਼ਾਸਨਿਕ ਅਧਿਕਾਰੀ ਹੋਣਗੇ ਜਾਂ ਇੱਥੇ ਕੋਈ ਹੋਰ? ਕਿਸ ਤਰ੍ਹਾਂ ਇੱਥੇ ਸ਼ਹਿਰ ਅੰਦਰ ਜਿਹੜੇ ਗੰਦਗੀ ਦੇ ਢੇਰ ਪਏ ਹੋਏ ਨੇ ਔਰ ਅਵਾਰਾ ਪਸ਼ੂ ਵੀ ਇੱਥੇ ਜਿਹੜੇ ਗੰਦਗੀ ਦੇ ਢੇਰਾਂ ਦੇ ਉੱਤੇ ਚੱਲ ਰਹੇ ਨੇ।
ਸ਼ਹਿਰ ਦੇ ਹਾਲਾਤਾਂ ਦੀ ਤੁਹਾਨੂੰ ਇਸ ਵਕਤ ਦੀ ਜਿਹੜੀ ਪ੍ਰਤੱਖ ਨਜ਼ਾਰਾ ਦਿਖਾ ਰਿਹਾ ਕਿਸ ਤਰ੍ਹਾਂ ਇਹ ਦੇਖਣ ਵਾਲੀ ਗੱਲ ਹੈ ਕਿ ਲਾਈਟਾਂ ਗੁੱਲ ਹੋਣ ਕਰਕੇ ਸ਼ਹਿਰ ਦੀਆਂ ਜਿਹੜੀਆਂ ਨੈਸ਼ਨਲ ਹਾਈਵੇ ਦੇ ਉੱਤੇ ਮੇਨ ਬਾਜ਼ਾਰ ਦੇ ਵਿੱਚ ਲਾਈਟਾਂ ਗੁੱਲ ਹੋਣ ਕਰਕੇ ਇੱਥੇ ਕਦੇ ਵੀ ਕੋਈ ਹਾਦਸਾ ਵਾਪਰ ਸਕਦਾ ਹੈ, ਕੋਈ ਮੰਦਭਾਗੀ ਘਟਨਾ ਵਾਪਰ ਸਕਦੀ ਹੈ, ਕਿਉਂਕਿ ਪ੍ਰਸ਼ਾਸਨਿਕ ਅਧਿਕਾਰੀ ਵੀ ਕੋਈ ਇਸ ਤਰ੍ਹਾਂ ਦਾ ਕੋਈ ਵੱਡੇ ਹਾਦਸੇ ਦਾ ਇੰਤਜ਼ਾਰ ਕਰ ਰਿਹਾ ਹੈ, ਜਿਸ ਕਰਕੇ ਇੱਥੇ ਲਾਈਟਾਂ ਔਰ ਜਿਹੜਾ ਕਿ ਕ੍ਰੋਸਿੰਗ ਹੈ, ਕਿਸ ਤਰ੍ਹਾਂ ਲੋਕ ਚੱਲ ਰਹੇ ਨੇ।